ਹੈਂ?
ਇੱਥੋਂ ਫਿਰ ਇੱਥੋਂ ਜਿੱਦਾਂ ਮਰੋੜੀ ਤੂੰ
ਤੈਨੂੰ ਕੀ ਗੱਲ ਆ? ਤੇਲਾ ਤੇਰੇ ਲਾਗੇ ਕਿੰਨੀ ਐਦਾਂ ਦੀ ਦਾਦੀ ਦੀ ਕਿਸੇ ਦੀ ਕਿਸਮਤ ਹੈਗੀ, ਦੇਖ ਤੇਰੇ ਲਾਗੇ ਕਿੱਦਾਂ ਤੇਰੇ ਪੋਤੇ ਸਾਰੇ ਬੈਠੇ, ਤੇਰੇ ਸਾਹਮਣੇ ਰੌਣਕ ਲਾਈ ਪਈ ਆ।
ਮੈਂ ਮੈਂ ਚੰਗੀ ਤਾਂ ਪੋਤੇ ਚੰਗੇ ਆ ਨਾ, ਜੇ ਮੈਂ ਚੰਗੀ ਜੇ ਮੈਂ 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 ਇਹਨਾਂ ਨੂੰ ਬੜਾ
ਪਰ ਆ ਪੁੱਤ ਹੈ ਨਹੀਂ ਤੇਰਾ ਕੰਮ ਦਾ, ਇਹ ਅੱਜ ਅੱਜ ਬੈਠਾ ਆਣ ਕੇ।
ਚੱਲ ਸਾਲਾ।
ਸਮਝਾਂ, ਮੈਂ ਇਹਨਾਂ ਨੂੰ ਬੜਾ ਸਮਝਦਾ, ਆਪਣੇ ਮੈਂ
ਸਾਡੇ ਕੋਲ ਟਾਈਮ ਹੀ
ਜਦੋਂ ਬੀਬੀ ਜਦੋਂ
ਸਾਹਮਣੇ ਇਹ ਕਰੀ।
ਬੀਬੀ ਤੇ ਪੁੱਤ ਦੀ ਬੇਇੱਜ਼ਤੀ ਕਰਨ ਦੀ
ਆਹ ਆਪਾਂ ਮੈਂ ਹੀ ਕਹਿੰਦਾ
ਕੰਮ ਵਾਲੇ ਬੰਦੇ ਕੋਲ ਟਾਈਮ ਹੈ ਨਹੀਂ, ਤੁਸੀਂ ਹੈਗੇ ਵਿਹਲੇ।
ਦੇਖ ਲੈ,
ਕੰਮ ਵਾਲੇ ਬੰਦੇ ਕੋਲ ਟਾਈਮ ਹੁੰਦਾ ਵਾ।
ਅੱਛਾ, ਸਾਨੂੰ ਵਿਹਲੇ ਨਹੀਂ ਹੈਗੇ ਆਪਾਂ ਹੁਣ।
ਆਪਣੇ ਕਮਰੇ 'ਚ ਵੜਿਆ ਰਹਿਣਾ ਤਾਂ ਬਹਿ ਵੀ ਸਕਦਾ ਤੂੰ ਘਰੇ।
ਹਾਂ ਹਾਂ, ਬਹੁਤ।
ਕਮਰੇ 'ਚ ਵੜਿਆ ਨਹੀਂ ਮੈਂ, ਨਿਊਜ਼ ਸੁਣ ਡਿਆ ਅਕਾਲ ਤਖਤ ਸਾਹਿਬ ਦੇ ਦੋਵੇਂ ਜਥੇਦਾਰ ਲਾਹ ਤੇ ਦੂਜੇ ਵੀ ਉਹਨਾਂ ਦੀ ਗੱਲ।
ਨਾ ਵੜਿਆ ਤੂੰ ਕਿੱਥੇ ਆ? ਉੱਥੇ ਗੁਫਾ 'ਚ ਵੜ ਜਾਂਦਾ, ਮੁੜ ਕੇ ਦੇਖਦਾ ਨੀ ਕਿਤੇ।
ਹੈਂ?
ਗੁਫਾ 'ਚ ਗੁਫਾ 'ਚ
ਗੁਫਾ ਚ ਵੜ।
ਗੁਫਾ ਜੀ, ਗੁਫਾ ਹੀ ਗੁਫਾ ਵੀ ਹੈਗੀ ਆ ਜਿੱਥੇ ਨਾਮ ਵੀ ਜਪਿਆ ਜਾਂਦਾ, ਨਿਊਜ਼ ਵੀ ਸੁਣੀਆਂ ਜਾਂਦੀਆਂ, ਸਿਆਸੀ ਗੱਲਾਂ ਵੀ ਸੁਣੀਆਂ।
ਵੜ ਜਾਂਦਾ, ਮੁੜ ਕੇ ਦੇਖਦਾ ਨੀ ਕਿਤੇ। ਫੇਰ ਨਾਮ ਜਪਿਆ ਮਾਂ ਲਾਗੇ ਬਹਿਣਾ ਬ- ਉਹ ਮਾੜਾ ਆ।
ਹਾਂ, ਉਹ ਨਾ ਆ, ਮਾਂ ਲੱਗੇ।
ਹਾਂ। ਹੁਣ ਤੂੰ ਆਪਣਾ ਰੌਲਾ ਪਾਇਆ ਤੇ ਅਸੀਂ ਹੁਣ ਵਿੱਚ ਕੀ ਆਣ ਕੇ ਦੱਸੀਏ?
ਨਹੀਂ ਮਾਂ ਮਾਂ ਨਹੀਂ, ਰਾਤ ਨੂੰ ਤਾਂ ਮੈਂ ਇਕੱਲੀ ਹੁੰਦੀ ਉੱਥੇ ਬੈਠੀ।
ਆ ਹਟਾ ਸਾਲੇ, ਤੂੰ ਦੱਸੋ ਗੱਲ।
ਬੀਬੀ ਸੱਚ ਇੰਨੀ ਗੱਲ ਇੱਧਰ,
ਕਈ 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 ਤਕਾਨ ਬੰਦਾ ਬਹਿ ਜਾਂਦਾ ਲਾਗੇ
ਆ ਮੇਰੀ ਤਲਵਾਰ
ਇਹ ਡੈਡੀ ਕਹਿੰਦੇ ਤੁਸੀਂ ਤੇ ਵਿਹਲੇ ਆ, ਇਹਨੂੰ ਦੱਸ ਡੈਡੀ ਨੂੰ ਵੀ ਅਸੀਂ ਵਿਹਲੇ ਨਹੀਂ ਹੈਗੇ ਹੁਣ।
ਕੋਈ ਗੱਲਬਾਤ। ਅੱਜ ਦੇ ਲੈ ਵਿਹਲੇ।
ਅਸੀਂ ਕੈਮਰਾ ਫੜਿਆ ਤੇ ਅਸੀਂ ਵਿਹਲੇ ਨਹੀਂ ਹੈਗੇ।
ਭਰਾ ਤੁਹਾਡਾ
ਨਾਲ ਕਹਾਂ ਮੈਂ ਸਾਗ ਕਰਦੀ ਵੀ ਤੇ ਵਿਹਲੀ ਮੈਂ।
ਮੀਲ ਅੱਦਾਂ ਦੇ ਹੁੰਦੇ ਤਾਂ ਮੈਨੂੰ ਛੁੱਟੀ ਮਿਲੀ ਆ।
ਤੇ ਮਾਂ ਕੋ ਘੜੀ ਬਹਿ ਤੈਨੂੰ ਲੱਭਣਾ ਬਣਾ ਕੋਈ।
ਹੁਣ ਜਾ ਕੇ ਤੇ ਫੇਰ ਸੁਹਾਗਾ ਮਾਰਨਾ ਲਾ ਆ ਗੰਨਾ ਬੀਜਣ ਡਿਆ।
ਨਹੀਂ ਲੱਗਿਆ ਫੇਰ ਬੀਜਣ ਲੱਗਾ ਉੱਥੇ।
ਫੇਰ ਇਹੋ ਮਾਂ ਲੱਭਣੀ ਆ ਕੱਲ ਨੂੰ ਫੇਰ।
ਪਹਿਲਾਂ ਪਹਿਲਾਂ ਕਹਿੰਦੇ ਗੰਨਾ ਨਹੀਂ ਬੀਜਣਾ।
ਬੀਬੀ ਜਾਣ ਵਾਲੀਆਂ ਨਾ ਗੱਲਾਂ ਕਰਿਆ ਕਰ ਪਲੀਜ਼, ਐਦਾਂ ਦੀ ਗੱਲ। ਆਹ ਮੁੰਡਾ ਰਾਜਾ, ਇਹ ਸਾਡਾ ਭਰਾ ਕਰੇਨ ਆਪਰੇਟਰ ਆ, ਬੰਗਲੌਰ ਤੋਂ ਆਇਆ।
ਉਹ ਤਾਂ ਪੁੱਤ ਨੇ ਆਉਂਦਾ ਹੀ ਇੱਕ ਦਿਨ। ਆਹੋ,
ਬੰਗਲੌਰ ਤੋਂ, ਬੰਗਲੌਰ ਤੋਂ।
ਤਿੰਨ ਪਾਸੇ ਰਾਹ ਘੁਮਾਈ
ਉਹ ਤਾਂ ਪੁੱਤ ਟਾਈਮ ਆਉਣਾ ਹੀ ਆ ਇੱਕ ਦਿਨ।
ਬੀਬੀ ਚੁੱਪ
ਵੇਚਦਾ ਵੇਚ ਕੇ ਹਾ ਲੈਣੀ ਭੈਣ।
ਉਹ ਨੀ ਕੋਈ ਗੱਲ।
ਚੁੱਪ ਕਰਨਾ ਕਿ ਨਹੀਂ ਕਰਨਾ?
ਉਹ ਨਹੀਂ, ਚੁੱਪ ਹੀ ਆ
ਸ਼ੁਭ ਸ਼ੁਭ ਬੋਲਿਆ ਕਰੋ, ਸ਼ੁਭ ਸ਼ੁਭ।
ਕੋਈ ਨਹੀਂ, ਇਦਾਂ ਹੀ ਆ ਫਿਰ, ਜਿਹੜਾ ਬਹੁਤਾ ਚਲਾਕ ਚੁਸਤ ਬੰਦਾ ਹੁੰਦਾ ਨਾ, ਉਹਦੇ ਨਾਲ ਇਦਾਂ ਹੀ ਹੁੰਦੀ ਫਿਰ।
ਓਦਾਂ ਤਾਂ।
ਹੋਰ ਸੁਣਾਓ ਵੀ ਮਿੱਤਰੋ, ਬਾਕੀ ਛੱਡੋ ਗੱਲਾਂ, ਤੁਸੀਂ ਆਪਣੀਆਂ ਗੱਲਾਂ ਨਾ ਕਰਿਆ ਕਰੋ ਬਹੁਤੀਆਂ।
ਤੇ ਜਾ ਸਿਆਣਾ ਬੰਦਾ।
ਹੋਰ ਸਾਬੀ ਜੀ
ਵਧੀਆ ਜੀ।
ਕੀ ਇਹ ਕਹਿ ਅੱਗੇ ਨਾ ਜਿਹੜੇ ਤੂੰ ਟਰੈਕਟਰ ਤੇ ਆਉਂਦਾ ਸੀ ਨਾ, ਮੈਂ ਕਿਹਾ ਤੂੰ ਬੀਬੀ ਔਖੀ ਹੋਣ ਨੀ ਨਾ ਆ ਗਿਆ ਉਹ ਵੀ ਕਹਿੰਦੀ ਹਰਾਮਜ਼ਾਦੇ ਨੂੰ ਘਰ ਨਹੀਂ ਬਾੜਨਾ, ਕਹਿੰਦੀ ਇਹ ਬਹੁਤਾ ਬਕਵਾਸ ਕਰਨ ਲੱਗ ਪਿਆ ਆ।
ਬੀਬੀ ਇਹ ਗੱਲ ਹੋ ਗਈ ਅੱਜ।
ਆਹ ਆਹ ਤਾਂ ਮਾਈਕ ਲਾਇਆ ਸੀ ਮੂਹਰੇ ਤੇ।
ਸਹੁੰ ਲੱਗੇ ਇਦਾਂ ਕਿਹਾ ਇਹਨੇ, ਕਿਹਾ ਨਾ ਬੀਬੀ?
ਹੂੰ।
ਡਰਦੀ ਕਿਉਂ ਦੱਸ ਹੁਣ ਤੂੰ ਕਿਹਾ ਨਾ?
ਕੀ ਮੈਂ ਕਿਹਾ ਬਕਵਾਸ ਬੜਾ ਕਰਦਾ, ਮੈਂ ਇਹਨੂੰ ਨਹੀਂ ਇਹਨੂੰ ਨੀ ਮੈਂ ਵੜਨ ਦੇਣਾ ਇੱਥੇ।
ਓਏ ਸਭ ਬੇਇੱਜ਼ਤੀ ਚੱਲ।
ਕਿੰਨੀ ਮੇਰੀ ਵੇ ਉਹ ਕਿੱਦਾਂ ਤੂੰ ਕਿੱਦਾਂ ਕਰਦਾ ਕਲਾਸ ਹੋ ਗਿਆ।
ਤੈਨੂੰ ਪੁੱਛ ਕੇ
ਕੱਲ ਬੀਬੀ ਕਿੱਦਾਂ ਕਰਦਾ ਇਹ ਕਲਾਸ਼ੋ ਕਲਾਸ਼ੋ?
ਓਏ ਫੜ ਕੇ ਰੱਖ ਏਦਾਂ।
ਇੰਨੇ ਚਿਰ ਦਾ ਗਿਆ, ਉਹਨੂੰ ਉਹਦਾ ਉਹਦਾ ਵੀ ਤੂੰ ਨਾਂ ਲੈਣਾ ਪਿੱਛੇ।
ਹਾਂ,
ਨਹੀਂ, ਤੈਨੂੰ ਪੁੱਛ ਕੇ ਮੈਂ ਘਰੇ ਵੜਨਾ, ਤੇਰਾ ਹੈ ਕੋਈ ਤੇ ਕੋਈ ਘ- ਘਰ ਚ ਤੇਰਾ ਕੋਈ ਹੈ ਕੋਈ ਹਿਸਾਬ ਕਿਤਾਬ ਕਿ ਮੈਨੂੰ ਘਰੋਂ ਵੜਨ ਤੋਂ ਰੋਕ ਲੇਂਗੀ ਤੂੰ?
ਹੈਂ? ਨਹੀਂ, ਹਿਸਾਬ ਹਿਸਾਬ ਕਿਤਾਬ ਮੇਰਾ ਹੈਗਾ, ਹੈ ਕਿਉਂ ਨੀ ਗਾ?
ਉਹ ਤੇਰਾ ਭਲਾ ਕਿਆ। ਹਾਂ, ਕਹਿ ਮੇਰੀ
ਮੇਰਾ ਮੇਰਾ ਘਰ ਆ।
ਉਹਨੂੰ ਕਹਿਣਾ ਕਹਿਣਾ ਚੰਗਾ ਦਫਾ ਹੋ, ਉਹਨੇ ਕਹਿਣਾ।
ਕਹਿ ਮੇਰੀ ਹਾਂ ਹੋਏਗੀ।
ਨਹੀਂ, ਮੇਰਾ ਘਰ ਆ।
ਅੱਜ ਤੋਂ ਬਾਅਦ ਮੈਂ ਤੇਰੇ ਵਿਹੜੇ ਵੜ ਜਾ, ਮੈਨੂੰ ਫੇਰ ਗੱਲ ਕਰੀ।
ਆ ਲੈ, ਕਹਿ ਠੀਕ ਆ,
ਕੀ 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 ਸਾਬੀ ਦੁਬਾਰਾ ਕਹੀਂ?
ਮੈਂ ਕਿਹਾ ਅੱਜ ਤੋਂ ਬਾਅਦ ਇਹਨਾਂ ਦੇ ਮੈਂ ਵਿਹੜੇ ਵੜ ਜਾ, ਫੇਰ ਗੱਲ ਕਰੀ, ਮੈਂ ਚੱਲਾਂ ਹੁਣ।
ਆ ਜਾਣਾ, ਆ ਜਾਣਾ।
ਕਹਿ ਪੱਕਾ ਠੀਕ ਆ।
ਵਿਹੜਾ ਕਿਹਦਾ? ਵਿਹੜਾ ਸਾਬੀ ਦਾ ਆ। ਅੱਛਾ ਹਾਂ।
ਆ ਲੈ,
ਲੈ ਬਸ।
ਤੇ ਬੀਬੀ ਸਾਡੀ ਘਰ ਚ ਉਦਾਂ ਹੀ
ਸਾ
ਸਾਬੀ ਚੱਲ ਫੇਰ ਚੱਲ।
ਉਹ ਨਹੀਂ, ਚਲੋ ਫੇਰ ਠੀਕ ਆ ਭਰਾਵਾ।
ਚੱਲ ਠੀਕ ਹੈ, ਚੱਲ ਚੱਲ ਛੱਡੋ ਮੈਂ
ਆ ਲੈ ਫੜ ਭਰਾਵਾ ਤੇਰੀ ਖੁੰਡੀ, ਮੈਂ ਚੱਲਾਂ ਵਾਂ।
ਇਹ ਤੇ ਇਹ ਤੇ ਇਲੈਕਸ਼ਨ
ਮੈਂ
ਚੱਲ ਠੀਕ ਹੈ।
ਵਾਲਾ।
ਨਹੀਂ ਆਉਣਾ, ਮੁੜ ਕੇ ਆਉਣਾ।
ਅੱਛਾ
ਕਿਆ
ਚੱਲਾ ਵਿਚਾਰਾ।
ਉਹ ਸਾਬ ਬੀਬੀ ਚੱਲਾ ਹੀ, ਉਹ ਲੈ ਉੱਠ ਗਿਆ ਹੀ ਉਹ।
ਰੋਕ ਲਾ ਹੁਣ।
ਬਹਿ ਜਾ ਆਰਾਮ ਨਾਲ।
ਆ ਜਾ ਓਏ, ਹੁਣ ਕਹਿਤਾ ਉਹਨੇ, ਆ ਜਾ ਹੁਣ।
ਆ ਜਾ।
ਮੁੜ ਕੇ ਨਹੀਂ, ਅੱਜ ਤੋਂ ਬਾਅਦ ਨਹੀਂ ਤੇਰੇ ਮੈਂ ਵਿਹੜੇ ਵੜਦਾ।
ਚੱਲ ਕਹਿ ਪੁੱਤ, ਆ ਜਾ ਮੇਰਾ ਪੁੱਤ।
ਜਾ।
ਜੇ ਤੂੰ ਸਾਡੇ ਘਰੇ ਵੜ ਗਈ ਤਾਂ ਤੈਨੂੰ ਮੈਂ ਚੱਕ ਕੇ ਮਾਰਨਾ ਬਾਹਰ।
ਤੂੰ ਮੈਂ ਇੱਧਰ ਆਇਆ ਹੋਇਆ ਤੇ ਮੈਂ ਹੁਣ ਵੜਨਾ ਕਿੱਥੇ, ਮੇਰੇ ਕੋਲ ਤੁਰ ਨਹੀਂ ਹੁੰਦਾ।
ਆ ਲੈ, ਆਹਾ
ਨਹੀਂ, ਆ ਮੁੰਡਾ ਚੱਲਾ ਹੁਣ, ਕਹਿੰਦਾ ਮੈਂ ਵੜਨਾ ਹੈ ਨਹੀਂ
ਹਾਂ।
ਆ ਉਹ ਬਹਿ ਜਾ ਉੱਥੇ ਚੁੱਪ ਕਰਕੇ, ਆਰਾਮ ਜਿਆਦਾ ਨਾ ਹੋਇਆ ਕੁੱਤਾ ਕੰਜਰ।
ਬੈ ਹਾਂ, ਬੀਬੀ ਦਾ ਬੀਬੀ ਦਾ ਇਸ਼ਾਰਾ ਚੱਲਦਾ ਇਸ ਘਰ ਦੇ ਵਿੱਚ।
ਤੇ ਮੈਂ ਆਪਦਾ ਵੀ ਨਹੀਂ ਚੱਲਣਾ ਤੇ ਤੈਨੂੰ ਸਤਾਉਂਦੇ ਆ।
ਕਿਉਂ ਬੀਬੀ, ਇਸ਼ਾਰਿਆਂ ਤੇ ਚੱਲੂ ਮੇਰਾ ਕੰਮ ਕਹਿ।
ਹਾਂ, ਇਹਨੇ ਪਤਾ ਦੇਖ ਲੈ ਮੇਰੀ ਪੰਜ ਉੱਤੇ ਕਹਿੰਦਾ, ਮੈਂ ਕਿਹਾ ਬੋਲੀ, ਕਹਿੰਦਾ ਮਾਸੀ ਦੀ
ਗੇਟ ਕੌਣ ਖੋਲ ਗਿਆ ਵੀ ਥੱਲੇ?
ਜੇ ਕੁੱਤਾ ਥੱਲੇ ਵੜ ਗਿਆ ਨਾ, ਮੈਂ ਤੁਹਾਡੀ ਲੱਤ ਤੋੜ ਦੇਣੀ ਦੋਵਾਂ ਦੀ।
ਕਹਿੰਦੀ ਤੇਰੀ ਲੱਗਦੀ ਹੈ ਤੇ ਮਾਸੀ ਬੋਲਦੀ ਲੱਗਦੀ। ਮੈਂ ਕਿਹਾ ਮਾਸੀ ਕਾਇਮ ਆ।
ਹੂੰ।
ਇੱਕ ਮੈਨੂੰ ਮਾਰਿਆ ਲੱਤ ਨੇ ਤੇ ਮੈਂ ਕਾਇਮ ਹੀ ਸੀਗੀ।
ਭਾਣਜੀ ਵਿਚਾਰੀ ਕੋਲ ਬੋਲਿਆ ਵੀ ਨਹੀਂ ਜਾਣ ਡਿਆ ਤੇ ਮਾਸੀ ਦੇਖ ਲੈ ਕਿੱਦਾਂ ਬੜਕਾ
ਮਾਸੀ ਕਾਇਮ ਆ।
ਮਾਸੀ ਆਹੋ ਮੈਂ ਨਹੀਂ ਮੇਰੀ
ਕਈ ਮਾਸੀਆਂ ਆ ਕੇ ਚਲ ਗਈਆਂ, ਇਹ ਮਾਸੜ ਮਾਸੜੀ ਸਾਰਾ ਸ- ਬਿਲਕੁਲ ਓਕੇ ਆ।
ਇਹ
ਇਹਦੇ ਇਹਦੀਆਂ ਛੋਟੀਆਂ ਮਾਸੀਆਂ ਚਲ ਚੁਲ
ਤਾਲੇ
ਇਹ ਕੋ
ਗਈਆਂ। ਇਹ
ਭੈਣ ਭਰਾ ਤੋੜ ਦਿੱਤੇ ਬੇਬੇ ਨੇ ਹੈਂ।
ਇਹ ਕੋਸਟਲੀ ਸਿੰਘ ਦੀ ਵਾਈਫ ਆ ਨਾ ਫਿਰ।
ਕੋਸਟਲੀ ਸਿੰਘ, ਮਹਿੰਗਾ ਸਿੰਘ ਦੀ ਕੋਸਟਲੀ ਸਿੰਘ।
ਮਹਿੰਗਾ ਫਿਰ ਮਤਲਬ ਕੋਸਟਲੀ ਸਿੰਘ ਆ
ਇਹ
ਨਹੀਂ ਬੀ- ਆ ਬੀਬੀ, ਕੱਲ ਕੀ ਨਾਂ ਰੱਖਿਆ ਸੀ ਸਾਬੀ ਦੇ ਮੁੰਡੇ ਦਾ?
ਅੰਗਰੇਜ਼ੀ।
ਸਾਬੀ ਦੇ ਮੁੰਡੇ ਦਾ ਕੀ ਨਾਂ ਰੱਖਿਆ ਕੱਲ?
ਗੁਰਦਾਵਰ ਸਿੰਘ।
ਗਰਦਾ।
ਮੇਰੇ ਮੁੰਡੇ ਦਾ ਨਾਂ ਰੱਖਿਆ ਬੀਬੀ ਨੇ ਗੁਰਦਾਵਰ ਸਿੰਘ। ਮੈਂ ਕਿਹਾ ਜੇ ਦੂਜਾ ਹੋਇਆ, ਕਹਿੰਦੀ ਉਹਦਾ ਨੈਬ ਸਿੰਘ।
ਤੁਹਾਡੇ ਟੱਬਰ ਚੋਂ ਕੋਈ ਭੈਣ ਚੋ ਕਿਸੇ ਮੁਲਾਜ਼ਮ ਨਹੀਂ ਬਣਿਆ, ਸਿੱਧੇ ਗਦਾਵਰ ਬਣਾ ਦਿਆਂਗੇ।
ਨਹੀਂ ਕਿ ਕਰਨੀ ਤੇ ਲੁੱਟ ਹੀ ਆ ਤੇ ਗਰਦਾਵਰ ਗਰਦਾਵਰ ਵੀ ਲੁੱਟ ਕਰਦਾ, ਪਟਵਾਰੀ ਵੀ ਲੁੱਟ ਕਰਦਾ
ਕਿਉਂ, ਉਹਦਾ ਭਰਾ ਹੈ ਹਲੇ, ਪਤਾ ਕਿਹੜੀ ਪੋਸਟ ਤੇ ਬੈਠਾ ਆ ਤਾਏ ਦਾ
ਕਿਹੜਾ
ਨਾਇਬ ਤਹਿਸੀਲਦਾਰ।
ਮੁੰਡਾ, ਬਣਿਆ ਕਿਉਂ ਨਹੀਂ?
ਤਾਏ ਦਾ ਮੁੰਡਾ? ਉਹ ਤੇ ਆਹੋ, ਉਹ ਤੇ ਚਲੋ ਮੁਲਾਜ਼ਮ ਪੁਲਿਸ ਚ ਆ।
ਉਹ ਨਹੀਂ, ਅਹ, ਸਰਜੀਤ ਦਾ ਮੁੰਡਾ ਪੁਲਿਸ 'ਚ ਹੋ ਗਿਆ।
ਨਹੀਂ ਨਹੀਂ
ਨਹੀਂ, ਉਹ ਕੈਨੇਡਾ ਚਲ ਗਿਆ।
ਉਹ ਤਾਂ ਬਾਹਰ ਚਲ ਗਿਆ ਨੀ।
ਉਹ ਪਹਿਲੇ ਪੁਲਿਸ ਚ ਆ ਕਿ
ਨਹੀਂ, ਸਰਜੀਤ ਭਾਈ ਦੀ ਗੱਲ ਕਰਨ ਦਿਆ
ਮੁਲਾਜ਼ਮ ਹੀ ਕਿ ਮਾਮਾ ਮੁਲਾਜ਼ਮ ਹੀਗਾ।
ਤੇ ਮੇਰਾ ਬਾਪ ਬੁੜਾ ਵੀ ਆਰਮੀ 'ਚ ਹੀਗਾ।
ਮੈਂ ਤੇ ਤੂੰ ਤੂੰ ਕੀ ਆ?
ਹਾਂ ਬਾਪੂ।
ਆਪਾਂ ਵੀ ਹੋਏ ਸੀ, ਪਰ ਉਹ ਕਿਸਮਤ ਨੇ ਸਾਥ ਨਹੀਂ ਦਿੱਤਾ।
ਮਾਮਾ ਸਾਰਾ ਕੁਝ ਹੋ ਗਿਆ ਸੀ ਤੇ ਕਿਸਮਤ 'ਚ ਨਹੀਂ ਦਾਣਾ ਪਾਣੀ ਤੇ ਨਹੀਂ ਹੋਏ ਜ਼ਿਆਦਾ।
ਹੂੰ।
ਮੈਂ ਇਹ ਟੈਸਟ ਵੀ ਦੇਗਾ, ਪਟਿਆਲੇ ਦੇ ਕੇ ਆਇਆ ਨਾ ਕਿਤੇ।
ਨਹੀਂ, ਦੌੜ ਕੱਢੀ ਸੀ ਤੇ ਉਹ ਫਿਰ
ਕੈਂਸਲ ਹੋ ਗਈ।
ਮੁੰਡੇ ਨੇ
ਭਰਤੀ ਕੈਂਸਲ ਹੋ ਗਈ।
ਕੋਈ ਨਹੀਂ, ਇੱਥੇ ਕਿਹੜਾ ਕੰਮ ਹੈ ਨਹੀਂ, ਤੇਰੇ ਕੰਮ ਬਥੇਰਾ ਇੱਥੇ।
ਭਰਤੀ ਵੇਖੀ, ਸਾਰਾ ਕੁ ਹੋ ਗਿਆ, ਕਿਸਮਤ ਦੀਆਂ ਖੇਡਾਂ।
ਹਾਂ।
ਇੱਥੇ ਜੋ ਮਸ਼ਹੂਰ ਹੋਣਾ ਸੀ ਸਾਬੀ ਨੇ, ਇੱਥੇ ਜੋ ਬੱਲੇ ਬੱਲੇ ਹੋਣੀ ਸੀ।
ਜਲੰਧਰ ਦੇਖੀ ਨਾ?
ਹੈ, ਜਲੰਧਰ ਹੋਇਆ।
ਜਲੰਧਰ, ਜਲੰਧਰ।
ਜਿੱਥੇ ਮੇਰਾ ਬਾਪੂ ਭਰਤੀ ਹੋਇਆ ਰਾਮਾ ਮੰਡੀ, ਉੱਥੇ ਮੈਂ ਹੋਇਆ।
ਰਾਮਾ ਮੰਡੀ ਜਲੰਧਰ।
ਹਾਂਜੀ ਹਾਂਜੀ, ਉੱਥੇ ਮੇਰਾ ਪਰਸ ਚੋਰੀ ਹੋ ਗਿਆ ਭੈਣ ਦਾ
ਮੁੜ ਕੇ ਟੈਸਟ ਨਹੀਂ ਹੋਇਆ।
ਕਿੱਥੇ?
ਉੱਥੇ।
ਤੂੰ ਵੀ ਗਿਆ ਸੀ ਦੇਖਣ?
ਜਦੋਂ ਜਦੋਂ ਮੈਂ ਦੌੜ ਕੱਢ ਕੇ ਆਇਆ।
ਮੇਰਾ ਭਰਾ ਮੇਰਾ ਭਰਾ
ਬੀਬੀ ਰਾਜਾ ਭਰਤੀ ਸ਼ੁਰੂ ਹੋਈ ਤੇ ਸਾਰੇ ਜਣੇ ਦੌੜ ਲਾਉਣ ਲੱਗੇ ਤੇ ਨਾ ਰਾਜੇ ਦਾ ਗਰੁੱਪ ਠਾ ਲਿਆ।
ਮੇਰਾ ਭਰਾ ਰਾਮਾ ਮੰਡੀ ਕਿੰਨਾ
ਉਧਰ ਰਾਜੇ ਨੇ ਅੰਮ੍ਰਿਤ ਛਕਿਆ ਹੁੰਦਾ ਸੀ।
ਹੂੰ ਹੂੰ।
ਚਿਰ ਰਿਹਾ।
ਗੱਲ ਸੁਣ।
ਇਹਦਾ ਗਰੁੱਪ ਠਾ ਲਿਆ ਤੇ ਨਾ ਮੈਂ ਦੇਖਾਂ, ਮੈਂ ਕਿਹਾ ਯਾਰ ਭਾਵੇਂ ਮੈਨੂੰ ਡਰ ਲੱਗੇ, ਮੈਂ ਕਿਹਾ ਸਾਲੇ ਕੋ ਨਾ ਦੌੜ ਨਿਕਲ ਜਾਏ ਰੱਬ ਕਰਕੇ ਤੇ ਹਾਂ। ਤੇ ਉਹ ਕਦੀ ਦੌੜ ਇੱਧਰ ਨੂੰ ਜਾਏ ਤੇ ਕਦੀ ਉੱਧਰ ਨੂੰ ਜਾਏ। ਮੈਂ ਕਿਹਾ ਰਾਜਾ ਤੇ ਬੜਾ ਵਾਰਮ ਅਪ ਕਰਦਾ ਲੱਗਦਾ, ਦੌੜ ਕੱਢ ਜੂਗਾ।
ਹੂੰ।
ਅਜੇ ਉਹਨਾਂ ਨੇ ਗੋ ਹੀ ਕਿਹਾ ਵਾ, ਇੱਕ ਦੋ ਚੱਕਰ ਲਾਏ ਤੇ ਰਾਜਾ ਅੰਦਰ ਖਿੱਟ ਫ- ਫੜਨ ਭੱਜਿਆ ਵਾ, ਕਹਿੰਦਾ ਕੂਚਾ ਲੱਗਿਆ ਤੇ ਕੰਮ ਕਰ ਤੇ ਬਾਹਰ ਨੂੰ ਦੌੜਿਆ ਵਾ।
ਨਹੀਂ, ਪਹਿਲਾ ਚੱਕਰ ਮੈਂ ਸਾਰਿਆਂ ਨਾਲੋਂ ਅੱਗੇ ਅੱਗੇ ਰਿਹਾ।
ਚੱਲ ਆ ਜਾਵੇ, ਟਰਾਲੇ ਕਿ ਨਹੀਂ ਚਲਾਉਣੀ ਫਿਰ।
ਉਹ ਉਹ
ਰਾਜਾ ਨਾ ਸ਼ੁਰੂ ਤੋਂ ਪੋਲਾ ਜਿਹਾ ਹੈਗਾ ਰਾਜਾ, ਹੁਣ ਹੁਣ ਲੰਬਾ ਆ, ਪਹਿਲਾਂ ਇਹ
ਹੂੰ।
ਨਹੀਂ ਲੰਬਾ ਸ਼ੁਰੂ
ਗੋਗਲਾ ਮੋਗਲਾ ਜਿਹਾ ਹੈਗਾ।
ਆਹੋ, ਮੈਂ ਉਹੀ ਕਹਿਣ ਡਿਆ ਚੰਗਾ ਸੀ।
ਉਹ ਭਰਾ ਸਾਡਾ ਪੈਰ ਸ਼ੁਰੂ ਤੋਂ ਠੀਕ ਆ।
ਮਾ ਪੋਲਾ ਇੱਕੋ ਹੀ ਆ।
ਉਹ ਉਹ
ਹੁਣ ਉਹਦਾ ਵਧੀਆ ਮੁੰਡੇ ਦਾ
ਓਏ, ਪੋਲਾ ਇੱਕੋ ਹੀ ਆ।
ਵਾਲੀ ਗੱਲ ਸੁਣਾ, ਜਦੋਂ ਮੈਂ ਦੌੜ ਕੱਢ ਕੇ ਆਇਆ, ਜਦੋਂ
ਭਰਾਵਾ, ਇੱਕ ਵਾਰੀ ਇੱਥੇ ਅਸੀਂ ਮੋਟਰਸਾਈਕਲ ਮੈਂ ਠੀਕ ਕਰਨ ਡਿਆ ਤੇ ਇਹ ਮੇਰੇ ਲਾਗੇ ਬੈਠਾ ਤੇ ਇਹਦੇ ਡੈਡੀ ਨੂੰ ਪਤਾ ਨਹੀਂ ਕਿੱਥੋਂ ਇੰਨਾ ਗੁੱਸੇ ਚ ਆਇਆ, ਉਹਨੇ ਮੇਰੀਆਂ ਲੱਤਾਂ ਕਰ ਕਰ ਇਹਨੂੰ
ਪੋਲਾ ਇੱਕੋ ਹੀ ਆ।
ਰਾਜੇ ਨੂੰ।
ਮੈਂ ਇਹਨੂੰ ਖ- ਉਹ ਅਮ, ਸ- ਮੈਂ ਕਿਹਾ ਉਹ ਬੈਠਾ ਮੇਰੇ ਲਾਗੇ ਵਿਚਾਰਾ ਦੇਖਣ ਡਿਆ ਮੈਂ।
ਇਹਦੇ ਚੰਗਾ ਠੁੱਡ ਫੇਰਿਆ ਉਹਨੇ, ਇਹਦੀ ਕਰੇ ਲੱਤ ਤੋਂ ਗਿੱਟਾ।
ਜਿੰਨੀ ਜਿੰਨੀ ਇਸ ਬੰਦੇ ਨੂੰ ਕੁੱਟ ਪਈ ਨਾ ਘਰੋਂ,
ਨਹੀਂ ਨਹੀਂ।
ਇਹਦੇ ਇਹਦੇ ਇਹ ਰੋੜਾ ਵੀ ਮਾਰੇ।
ਉਹਨੇ ਕਿਸੇ ਨੂੰ ਨਹੀਂ
ਕੋਈ ਮਾੜਾ ਬੰਦਾ ਹੁੰਦਾ ਤੇ ਭੈਣ
ਬੜੀ ਮਾਰ ਖਾਧੀ ਇਹਨੇ।
ਪਰ ਨਹੀਂ, ਪਰ ਸੁਧਾਰ ਵੀ ਚਲੋ ਮਹਾਰਾਜ ਨੇ ਕਿਰਪਾ ਕੀਤੀ
ਚੋਂ ਅੰਗ ਪੈਰ ਤੋਂ ਰਹਿ ਜਾਂਦਾ।
ਚਲੋ ਮਾਂ ਪਿਓ ਕਹਿੰਦਾ ਤਾਂ ਹੁੰਦਾ ਆ, ਪਰ ਉਹ
ਆ ਪਰ ਉਹ
ਉਹ ਬੂ
ਥੋੜਾ ਜ਼ਿਆਦਾ ਕੁੱਟ ਦਿੰਦਾ ਆ।
ਜ਼ਿਆਦਾ ਜ਼ਿਆਦਾ ਕਰ ਦਿੰਦਾ।
ਉਹ ਇਹਨਾਂ ਨੇ ਬਹੁਤ
ਐਦਾਂ ਨਹੀਂ, ਮੁੰਡਾ ਇਹ ਵਧੀਆ, ਇਹਨੇ ਤਾਂ ਨਹੀਂ ਸ਼ੈਤਾਨੀ,
ਤੇ ਜੇ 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 ਮੰਮੀ ਇਹਦੀ ਹੁੰਦੀ
ਉਹ ਦੂਏ ਗਾੜੀ
ਉਹ ਨਹੀਂ ਸੁਣਾ ਗੱਲ।
ਲਾਗੇ ਤੇ ਫਿਰ ਉਹ
ਨਹੀਂ ਬੋਲਦੇ, ਦੂਏ ਗਾੜੀ ਨਹੀਂ ਬੋਲਦੇ।
ਇਹਨੇ ਇਹਨੇ ਸ਼ੈਤਾਨੀ ਨਹੀਂ ਕੀਤੀ ਇੰਨੀ।
ਜੇ ਇਹਦੀ ਮੰਮੀ ਲਾਗੇ ਹੁੰਦੀ ਫਿਰ ਡੈਡੀ ਦੀ ਖੈਰ ਨਹੀਂ।
ਹਾਂ, ਇਹ ਮੁੰਡਾ ਠੀਕ ਆ।
ਉਹ ਦੂਏ ਦੂਆ ਦੂਏ ਗਾੜੀ ਨਹੀਂ ਬੋਲਦੇ,
ਐ ਬਾਪੂ ਜੀ, ਬੀਬੀ
ਉਹ ਨਹੀਂ ਕਹਿਣ ਦਿੰਦੀ ਕੁਝ ਵੀ ਨਹੀਂ ਕਹਿੰਦੀ
ਬੜਾ
ਜਦੋਂ ਨਾ ਮੇਰੇ ਤੋਂ ਮੇਰੇ
ਕੋਈ।
ਕਪੱਤਾ ਆ।
ਤੋਂ ਪਹਿਲਾਂ ਨਾ ਸ਼ਿਮਾ ਨਾ ਮੇਰੀ ਭਰਤੀ ਸੀਗੀ, ਇਹ ਘਰੇ ਆਇਆ ਭਰਾਵਾ, ਦੋ ਦਿਨ ਬਾਅਦ ਨਾ ਮੇਰੀ ਦੌੜ ਸੀਗੀ।
ਦੋ ਦੋ ਦਿਨ ਬਾਅਦ
ਇਹ ਪਹਿਲਾਂ ਇਹਨਾਂ ਦਾ ਗਰੁੱਪ ਪਹਿਲਾਂ ਉਹ ਦੌੜ ਆਇਆ, ਇਹ ਨਾ ਦੌੜ ਕੱਢ ਆਇਆ। ਇਹ ਆ ਕੇ ਸਾਲਾ ਨਹਾਵੇ ਤੇ ਇਹਦੇ ਅੱਗੇ ਪਿੱਛੇ ਦੇਸੀ ਘਿਓ ਕਦੀ ਕੁਛ। ਤੇ ਮੈਂ ਦੇਖਾਂ, ਮੈਂ ਕਿਹਾ ਜੇ ਮੇਰੇ ਤੋਂ ਨਾ ਨਾ ਨਿਕਲੀ ਤੇ ਮੈਨੂੰ ਜੁੱਤੀ ਬੜੀ ਫਿਰਨੀ ਹੈ। ਮੇਰੇ ਤੋਂ ਪਹਿਲਾਂ ਕੱਢ ਕੇ ਆਏ।
ਹੂੰ
ਇਹਨੂੰ ਕਦੀ ਸਬਜ਼ੀਆਂ 'ਚ ਘਿਓ, ਦੁੱਧ ਤੇ ਮੈਨੂੰ ਸਾਲੀਆਂ ਸੁੱਕੀਆਂ ਰੋਟੀਆਂ।
ਹੂੰ।
ਮੈਂ ਕਿਹਾ ਭੈਣ ਚੋ, ਕਹਿੰਦੇ ਨਹੀਂ ਸਾਹ ਚੜਦਾ, ਘਿਓ ਵਾਲੀਆਂ ਪਰੌਂਠੀਆਂ ਨਹੀਂ ਖਾਣੀਆਂ। ਤੇ ਮੈਂ ਜੋ ਦਲੀਏ ਤੇ ਰੱਖਿਆ ਭੈਣੀ ਜਾਵੇ ਨੇ ਤਿੰਨ ਦਿਨ ਮੈਨੂੰ ਕਿ ਕਿਤੇ ਭਾਰ ਨਾ ਵਾਜੇ। ਤੇ ਇਹਨੂੰ ਕਦੀ ਘਿਓ, ਰ- ਸ਼ਾਮਾਂ ਨੂੰ ਜੂਸ ਵੀ ਪੈਕ ਹੋ ਕੇ ਆਏ ਇਹਦੇ ਵਾਸਤੇ।
ਤੇ ਹੋਏ ਦੋਵੇਂ ਨਹੀਂ ਭਰਤੀ।
ਤੇ ਮੈਂ
ਦੌੜ ਕੱਢ ਕੇ।
ਨਹੀਂ,
ਚਲੋ ਅਸੀਂ ਹਿੰਮਤ ਕੀਤੀ ਨਹੀਂ ਕਰਮਾਂ ਚ ਤੇ ਹਨਾ।
ਅਰੇ ਆ ਕੀ ਨਾਮ ਆ?
ਇਹ ਇਹ ਗਿਆ ਪਟਿਆਲੇ ਨਾਲ ਭਾਵੇਂ ਤੇ ਜੈਲੀ,
ਦੀ ਦੌੜ ਕੱਢ ਕੇ ਆਈ।
ਹਾਂ।
ਇਹ ਉੱਥੇ ਦੌੜਦਾ ਦੇਖਿਆ ਲੈ ਹੁੰਕਰੀ, ਇਹਨੇ ਕੱਪੜੇ ਨਹੀਂ ਲਾਏ, ਕਹਿੰਦਾ ਨਾ ਮੈਂ
ਉਹ ਦੋਨੇ ਤਾਂ ਲਾ ਲੋ ਕਹਿੰਦੇ ਉਹ ਉਹ ਪਹਿਲੇ ਉਹ ਪਹਿਲੇ ਗੇੜੇ ਹੀ ਹੱਫ ਗਏ। ਪਹਿਲਾ ਗੇੜਾ ਵੀ ਜਿਹਦਾ ਇੱਥੇ ਤੱਕ ਗਏ ਤੇ ਪੰਮ ਤੁਰਿਆ, ਕਹਿੰਦਾ ਯਾਰ ਛੱਡ ਗਾ, ਇਹ ਕੰਮਾਂ 'ਚ ਕੀ ਰੱਖਿਆ ਆ।
ਉਹ ਉਹ ਹੁੰਦਾ ਰਿਆਜ਼, ਪ੍ਰੈਕਟਿਸ ਕਰਦੇ ਆ ਲਗਾਤਾਰ ਮਹੀਨਾ ਦੋ ਮਹੀਨੇ ਦੌੜ ਲਾਉਂਦੇ ਆ।
ਹੂੰ।
ਇੱਕ ਇੱਥੇ ਕੈਪਟਨ ਆ ਕਮਾਈ ਦੇਵੀ ਵਾਲਾ ਪਾਸੇ, ਉਹ ਕਰਾਉਂਦਾ, ਟ੍ਰੇਨਿੰਗ ਦਿੰਦਾ ਉਹਨਾਂ।
ਹਾਂ, ਫੇਰ ਹੀ ਗੱਲ ਬਣਦੀ ਆ।
ਉਹ ਅਸਲ 'ਚ ਇਹ ਇਹ ਨਾ ਸਟੈਮਿਨਾ ਚਾਹੀਦਾ, ਟ੍ਰੇਨਿੰਗ ਪੂਰੀ ਚਾਹੀਦੀ ਦੌੜ ਦੂੜ ਦਾ ਮਹੀਨਾ ਤੋਂ।
ਹਾਂ, ਐਦਾਂ ਥੋੜਾ ਕਿ ਇੱਥੋਂ ਉੱਠੇ ਤਾਂ ਉੱਥੇ ਜਾ ਕੇ ਦੌੜ ਲਾ ਪਏ, ਇੱਦਾਂ ਕਿੱਥੇ
ਮੈਂ ਅਸੀਂ ਇੱਥੋਂ ਚੜੇ ਤੇ ਮੈਂ ਤਾਂ ਉੱਦਾਂ ਹੀ ਘੁੰਮਣ ਫਿਰਨ ਲਈ ਚਲ ਗਿਆ। ਆਪਾਂ ਨਹੀਂ ਐਸ਼ ਕੀਤੀ ਆ, ਹੁਣ
ਹੂੰ
ਸਿੱਧਾ ਤੇ ਸਿੱਧੇ ਮਹੀਨਾ ਕੇ ਦੌੜ ਲਾਉਣੀ ਪੈਂਦੀ ਬਸ, ਮੁੜ ਕੇ ਜਦੋਂ ਸਟੈਮਿਨਾ ਬਣ
ਵੀ ਮਾਲਕ ਐਸ਼ ਕਰਾਈ ਜਾਂਦੇ ਆ।
ਮਹੀਨਾ ਡੇਢ ਮਹੀਨਾ, ਹਾਂ, ਉੱਥੋਂ ਆਰਮੀ ਦਾ।
ਗਿਆ।
ਆ ਰਾਣੀ ਸਾਡੇ ਨਾਲ ਦੇਖ ਲੈ।
ਉਹ ਕੱਲ ਦੀ ਸੁਣ ਲਾ ਭਰਾਵਾ, ਕੱਲ ਦੀ। ਉਹ ਨਾ ਧਨੀਏ ਦੇ ਨਾ ਤਿੰਨ ਕੁ- ਬੋਲ- ਬੋਲਣਾ ਨਹੀਂ, ਪਹਿਲਾਂ ਤੁਸੀਂ ਮੇਰੀ ਸੁਣਨੀ, ਫੇਰ ਤੁਸੀਂ ਆਪਣੀ, ਪਹਿਲਾਂ ਤੁਸੀਂ ਆਪਣੀ ਨਹੀਂ ਸੁਣਾਉਣੀ, ਪਹਿਲਾਂ ਮੇਰੀ।
ਉਹ ਬੜੇ ਜਾੜ ਸੀਗੇ, ਬੜੇ ਜਾੜ, ਬੜੇ ਜਾੜ।
ਤਿੰਨ ਚਾਰ ਨਾ ਜਿੱਦਾਂ ਮੈਂ ਨਾ ਮੰਮੀ ਕਹਿੰਦੇ ਧਨੀਆ ਲੈ ਕੇ ਆਈ ਮੋਟਰ ਤੋਂ, ਮੈਂ ਉੱਥੇ ਗਿਆ ਤੇ ਧਨੀਏ ਦੇ ਤਿੰਨ ਕੁ ਬੂਟੇ ਜਾਂ ਚਾਰ ਪੰਜ ਹੋਣਗੇ ਵੱਧ ਤੋਂ ਵੱਧ ਪੰਜ ਕੁ ਬੂਟੇ, ਕੱਲਾ ਕੱਲਾ ਤੀਲਾ ਕੋਈ ਇੱਥੇ ਕੋਈ।
ਕੱਲਾ ਕੱਲਾ ਤੀਲਾ।
ਨਹੀਂ ਨਹੀਂ, ਇਹ ਜਿਹੜੇ ਮੋਟੇ ਜਾੜੀ ਇਹ ਵੀਰਾ ਨਾ ਲਿਆਂਦਾ ਹੁੰਦਾ ਸੀ, ਵੀਰਾ ਨੇ ਦੇਖੇ ਨਹੀਂ
ਪਹਿਲਾਂ ਮੇਰੀ ਗੱਲ ਸੁਣਨੀ, ਪਹਿਲਾਂ ਮੇਰੀ। ਚੱਲ ਜਿੱਦਾਂ ਵੀ ਮੈਂ ਕਿਹਾ, ਮੈਂ ਤਿੰਨ ਚਾਰ ਬੂਟੇ ਤੇ ਉਹ ਮੈਂ ਸਾਫ਼ ਕਰਾਇਆ ਦਾਤੀ ਦੇ ਨਾਲ ਚੰਗੀ ਤਰ੍ਹਾਂ ਨਾ, ਐ ਪੂਰਾ ਖਾਨਾ ਜਾਂ ਪੂਰਾ ਵਧੀਆ ਤਰੀਕੇ ਨਾਲ।
ਮੈਂ ਤਾਂ ਨਹੀਂ ਨਹੀਂ ਉੱਤੇ ਚੱਲਿਆ ਨਾ ਬਿਲਕੁਲ।
ਤੇ ਅ- ਨਹੀਂ ਦਾਤੀ ਨਾਲ ਡੈਡੀ ਘਰੇ ਆਏ ਤਾਂ ਵੀਡੀਓ ਬਣਾ ਕੇ ਲਿਆਏ ਵੀ ਆਹ ਦੇ ਨੇ
ਹਾਂ, ਨਹੀਂ ਮੈਂ
ਕਿਹਨੇ ਖਰਾਬ ਕੀਤਾ?
ਭੈਣ ਭੈਣ ਚੋਦ ਨੇ ਦੇਖ ਕੀ
ਤੂੰ?
ਨਹੀਂ ਨਹੀਂ ਇਦਾਂ ਕਿਆ ਕਰੋ ਉਹਨਾਂ ਤੇ ਇਦਾਂ ਇਦਾਂ ਕਰੋ ਕਿਆ ਮੈਂ
ਕੀਤਾ ਇਹਨੂੰ ਕੁੱਤੇ ਨੇ। ਉਹ ਮੈਂ ਕਿਹਾ, ਮੈਂ ਉੱਪਰ ਆਇਆ, ਮੈਂ ਕਿਹਾ ਡੈਡੀ ਉਹ ਤਿੰਨ, ਮੈਂ ਕਿਹਾ ਤਿੰਨ ਚਾਰ ਬੂਟੇ ਸੀਗੇ, ਮੈਂ ਮੈਂ ਸਫਾਈ ਕਰਤੀ। ਕੁਲਦੀਪ ਮੈਂ ਤੈਨੂੰ ਫੋਟੋ ਦਿਖਾਉਣਾ, ਆ ਵੇ ਫੋਟੋ ਕੱਢੀ ਜਾ, ਫੋਟੋ
ਇਹ ਆ ਚੜਦਾ ਆ, ਮੈਂ ਹੁਣ ਵੀ ਤੈਨੂੰ ਦਿਖਾਉਣਾ, ਆ ਦੇਖੀ, ਆ ਦੇਖੀ
ਕੁਲਦੀਪ ਦਾ ਦਿਮਾਗ
ਖਿੱਚ।
ਜਿਹੜਾ
ਖਰਾਬ ਕਰ ਦਿੱਤਾ ਤੇ
ਚਲੋ ਫੋਟੋ ਖਿੱਚ
ਜਿਹੜਾ ਰਗੜਿਆ ਹੁੰਦਾ।
ਆਈ ਮੈਂ ਕਹਾਂ
ਕੇ ਲਿਆਂਦੀ।
ਗੱਲ ਸੁਣੋ, ਜਿਹੜਾ
ਵੀ ਕਿਹੜੀ ਗੱਲ ਹੈ, ਵੀਡੀਓ ਬਣਾਈ ਤੁਸੀਂ ਜਿਹੜੀ
ਯਾਰ ਜੇ ਅਗਲੇ ਬੰਦੇ ਨੇ ਮਿਹਨਤ ਨਾਲ ਤੇ ਲਾਏ,
ਇੱਕ ਮਿੰਟ ਗੱਲ ਸੁਣ, ਜੇ ਇਹਨੂੰ ਇਹਨੂੰ ਕੱਟਿਆ ਕਹਿੰਦੇ ਆ,
ਉਹ ਮੈਂ ਕਿਹਾ ਤਿੰਨ ਚਾਰ ਆ, ਮੈਂ ਤਾਂ ਕਰਕੇ
ਉਹ ਵੀਡੀਓ ਬਣੀ ਪੁੱਤ ਪੂਰੀ।
ਆ ਦੇਖੀ, ਆ ਦੇਖੀ, ਆ ਦੇਖੀ, ਆ ਜਿਹੜੇ ਜਿੱਦਾਂ ਗੁੱਡਿਆ
ਵਿੱਚ
ਇਹ ਪੂਰੇ ਵਿਦ
ਹੁੰਦਾ ਹੁੰਦਾ
ਬੋਲ ਕੇ ਕਰਦੇ
ਪ੍ਰੂਫ ਆਇਆ ਕੰਮ।
ਸਹੀ ਹੈ।
ਉਹ ਆ ਵਿਦ ਪ੍ਰੂਫ ਫੋਟੋ ਖਿੱਚ ਕੇ ਲਿਆਂਦੀ ਪੂਰੀ ਧਨੀਏ ਵੱਡੇ ਦੀ।
ਨਹੀਂ ਨਹੀਂ, ਆ ਦੇਖੀ, ਸਾਰੀ ਨਾ ਸਾਰੀ ਸਾਫ਼ ਹੀ ਕਰ ਦਿੱਤਾ ਸਾਰਾ।
ਦਿਖਾਈ ਦਿਖਾਈ।
ਮੈਨੂੰ ਤਾਂ ਗੁੱਡਿਆ ਕੋ ਹੋਰ ਚੀਜ਼ ਹੁੰਦੀ ਆ,
ਪੱਧਰਾ ਪੱਧਰਾ ਹੀ ਕਰਤਾ।
ਪੱਧਰਾ ਕੀਤਾ ਮੈਂ ਪੂਰਾ ਖਾਨਾ ਪੂਰਾ ਪੱਧਰਾ ਕੀਤਾ, ਵੀਡੀਓ ਵੀਡੀਓ ਬਣਾ ਕੇ ਲਿਆਂਦੀ ਆ।
ਪੱਧਰਾ ਹੀ ਕਰਤਾ ਕਿ ਬਿਲਕੁਲ ਹੀ। ਇਹ ਆ ਮੈਂ ਤੁਹਾਨੂੰ ਦਿਖਾਉਣਾ, ਆ ਦੇਖ ਸਾਰਾ ਹੀ ਆ ਆ ਦੇਖੋ ਹੈ, ਦੱਸ ਇਹਨੂੰ ਕੌਣ ਕਹੂਗਾ?
ਨਹੀਂ, ਉਹ ਤਾਂ ਅਮਰਤ ਹੈ ਯਾਰ, ਗੱਲ ਉਹ ਤਾਂ
ਇਹ ਗਲਤ ਤੇਰੇ
ਉਹ
ਗੱਲ ਦਿਖਾਓ।
ਤੇ ਗਲਤ ਆ।
ਅੱਛਾ, ਉਹ ਡੈਡੀ ਕਹਿੰਦੇ ਉਹ ਅ, ਮੈਂ ਗੱਲ ਸੁਣਾ ਕੁਲਦੀਪ, ਮੰਮੀ ਕਹਿੰਦੀ ਕੱਲ ਕੋਈ ਨਹੀਂ ਵੀਡੀਓ ਦਿਖਾਉਂਦੀ, ਭੈਣ ਚੋਦੀ ਮੈਨੂੰ ਝੂਠੀ ਬੋਲਣਾ ਤੂੰ, ਮੈਨੂੰ ਝੂਠੀ ਬੋਲਣੀ ਤੂੰ।
ਉਹਨਾਂ ਨੇ ਦੇਖੀ, ਮੈਨੂੰ ਕਹਿੰਦੀ ਮੈਂ ਕਹਿੰਦੀ ਉੱਤੇ ਚੜਿਆ ਹੋਣਾ ਮੇਰੇ, ਮੈਂ ਕਿਹਾ ਤੈਨੂੰ ਮੈਂ ਦਿਖਾਉਣਾ ਚਾਹੁੰਦਾ ਦੇ। ਇਹ ਮੈਨੂੰ ਪਤਾ ਕਹਿੰਦੀ ਕਹਿੰਦੀ ਕਿਹੜੀਆਂ ਦੇ ਉੱਤੇ ਚੜਿਆ ਹੋਣਾ।
ਏਦਾਂ ਹੀ ਹੋਈ।
ਮੈਂ ਕਿਹਾ ਭੈਣ ਤੂੰ, ਮੈਂ ਤੇ ਮੈਂ ਤੈਨੂੰ ਦਿਖਾਉਣ ਡਿਆ ਇਦਾਂ ਮੈਨੂੰ ਕਹਿੰਦੀ।
ਉੱਤੇ ਜਿਹੜਾ ਥੋੜਾ ਕਿਹਾ ਮੈਂ ਤੇ ਕਿਹਾ ਵੀ ਵੀਡੀਓ
ਮੈਂ ਕਿਹਾ ਯਾਰ
ਕਈ ਪੂਰੀ ਝਵੀ ਲੈ ਗਏ।
ਬਣਾਉਣ ਦੀ ਕੋਈ ਕੰਮ ਹੀ
ਮੈਂ ਮੁੜ ਕੇ ਕਿਹਾ,
ਝਵੀ ਲੈ ਕੇ ਕਹੀ
ਆਹ ਯਾਰ,
ਮੈਂ ਕਿਹਾ
ਪੂਰੀ ਕੰਮ ਉੱਤੇ ਚੜਿਆ ਪਤਾ
ਆਹ ਤਾਂ ਅਮਰਤ ਹੈ ਯਾਰ, ਸੱਚੀ ਯਾਰ।
ਨਹੀਂ ਉਹ ਪ- ਇੱਕ ਮਿੰਟ, ਪ- ਨਹੀਂ ਪਾਲਕ ਨਹੀਂ
ਇਹਨਾਂ ਤਾਂ ਦੇਖੀ ਨਹੀਂ
ਤੁਸੀਂ ਵੇਖ ਲੈਣੀ।
ਵੱਢ,
ਜੇ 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 ਬਣਾਈ ਤੇ ਵੀਡੀਓ ਬਣਾਉਣ ਦਾ ਕੀ ਕੰਮ ਸੀ
ਵੀਡੀਓ ਕੀ ਤੁਸੀਂ ਤੁਹਾਨੂੰ ਵੀਡੀਓ ਤਾਂ ਬਣਾਈ ਸੀ
ਪਾਲਕ ਨਹੀਂ ਵੱਢ ਹੋਣਾ। ਚਲੋ ਡੈਡੀ ਨੇ ਪ੍ਰੂਫ ਲਿਆਂਦਾ,
ਉਹ ਯਕੀਨ ਤੇ ਹੋਊਗਾ।
ਮੈਂ ਤਾਂ
ਡੈਡੀ ਡੈਡੀ ਨੂੰ ਪਤਾ ਸੀ ਮੰਮੀ ਨੇ ਯਕੀਨ ਨਹੀਂ ਕਰਨਾ, ਤਾਂ
ਤੇ।
ਹਾਂ।
ਕਰਕੇ ਡੈਡੀ ਨੇ ਪ੍ਰੂਫ ਲਿਆਂਦਾ।
ਮੈਂ ਬਣਾਈ ਕਿਸੇ ਕਰਕੇ।
ਲਓ ਜੀ, ਬੀਬੀ ਹੋਣੀ ਪੈ ਚੁੱਕੇ ਆ ਆਪਣੇ ਬਿਸਤਰ ਦੇ ਵਿੱਚ।
ਹਾਂ
ਕਿਆ ਗੱਲਾਂ ਤੇ ਕਿਆ ਬਾਤਾਂ, ਪਿੱਛੇ ਦਵਾਈਆਂ ਸਜਾਈਆਂ ਹੋਈਆਂ ਨੇ।
ਹਾਂ ਹਾਂਜੀ।
ਹਾਂਜੀ ਬੀਬੀ ਜੀ, ਦਿਨੇ ਫਿਰ ਮੁੜ ਕੇ ਉਹਨਾਂ ਕੀ ਬਣਾਇਆ ਆਪਾਂ, ਤੇ ਹੁਣ ਰਾਤ ਨੂੰ ਮੈਂ ਕਿਹਾ ਦੋ ਚਾਰ ਗੱਲਾਂ ਕਰ ਲੈਨੇ ਬੀਬੀ ਨਾਲ, ਤੁਹਾਡੇ ਮੂਹਰੇ ਪੇਸ਼ ਕਰਾਂਗੇ।
ਹਾਂ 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 ਠੀਕ ਆ, ਵਧੀਆ।
ਬੀਬੀ ਕਿੱਦਾਂ ਫੇ?
ਹੋਰ ਫਿਰ ਦਵਾਈਆਂ ਬੜੀਆਂ ਰੱਖੀਆਂ ਪਿੱਛੇ, ਕੀ ਗੱਲ?
ਹੋਰ ਦਵਾਈਆਂ ਫਿਰ ਹੁਣ ਦਵਾਈਆਂ ਨਾਲ ਹੀ ਚੱਲਦੇ ਆ।
ਹੁਣ ਆਪਾਂ ਨਾ ਰਾਤ ਆ,
ਦਵਾਵਾਂ ਚਲੋ ਸੰਗਤ ਦੀਆਂ ਦੁਆਵਾਂ ਵੀ ਆਉਂਦੀਆਂ ਆ ਤੇ ਉੱਦਾਂ ਵੀ ਖਾਣੀਆਂ ਪੈਂਦੀਆਂ।
ਤਾਂ ਦਵਾਈਆਂ ਵੀ ਆਉਂਦੀਆਂ।
ਹੈਂ, ਮਹਾਰਾਜ ਤੰਦਰੁਸਤੀਆਂ ਰੱਖੇ ਜਿਹੜੇ ਮੈਨੂੰ ਦੁਆਵਾਂ ਕਰਦੇ ਆ।
ਮ- ਮਤਲਬ ਨਾ ਮ- ਮਤਲਬ ਨਾ ਹੁਣ ਆਪਾਂ ਰਾਤ ਨੂੰ ਮੈਂ ਤੇ ਬੀਬੀ ਜਿੱਦਾਂ ਜਿੱਦਾਂ ਪੈ ਜੀਦਾ ਨਾ ਜਿੱਲੇ, ਤੇ ਆਪਾਂ ਕਰੀਦੀਆਂ ਚੁਗਲੀਆਂ। ਮ, ਆਪਾਂ ਆਪਾਂ ਪਿੰਡ ਵਾਲਿਆਂ ਦੀਆਂ, ਗਲੀ ਮੁਹੱਲੇ ਵਾਲਿਆਂ ਦੀਆਂ, ਹੁਣ ਆਪਾਂ ਸਾਰੀਆਂ ਚੁਗਲੀਆਂ ਸਭ ਕੁਝ ਵਿੱਚ ਹੀ ਹੈ ਜੀ।
ਹਾਂ, ਚਲੋ ਸਭ ਕੁਝ ਵਿੱਚ ਹੀ ਆ।
ਬਾਬੇ ਦਾ ਨਾਂ ਸਵੇਰੇ ਤਾਂ ਹੀ ਲੈਣਾ ਹੁੰਦਾ ਕਿ ਪਾਪ ਮਿਟ ਜਾਣ ਜਿਹੜੇ ਰਾਤੀਂ ਅਸੀਂ ਕੀਤੇ ਆ, ਹਨਾ ਬੀਬੀ?
ਹਾਂ, ਬਸ ਬਸ ਚੁਗਲੀ ਕਰਨੀ ਨਹੀਂ ਉੱਦਾਂ ਚਾਹੀਦੀ।
ਤੇ ਉੱਦਾਂ ਮਾੜੀ ਮੋਟੀ ਕਰ ਲਈ ਦੀ ਆ।
ਆਹ ਚੁਗਲੀ ਨਹੀਂ ਕਰਨੀ ਚਾਹੀਦੀ, ਕਿਉਂਕਿ ਫਿਰ ਗੁਨਾਹਗਾਰ ਜਿਹਾ ਬਣ ਜਾਂਦਾ ਬੰਦਾ।
ਹੂੰ। ਬੀਬੀ ਕੋਈ ਸੁਣਾ ਹਾਂ ਗੱਲ ਕੋਈ ਪੁਰਾਣੀ, ਕੋਈ ਮਤਲਬ ਮਾੜੀ ਮੋਟੀ।
ਉਹ ਤਾਂ ਮੈਂ ਕਿਹੜੀ ਗੱਲ ਸੁਣਾਵਾਂ ਤੈਨੂੰ, ਮੈਂ ਤਾਂ ਗੱਲ
ਹੂੰ ਸੁਣਾ ਦੇ ਫਿਰ, ਤੂੰ ਸੌਂਗ ਸੁਣਾਉਣ ਲੱਗੀ ਜਿਹੜਾ ਉਹ ਸੁਣਾ ਦੇ ਫਿਰ, ਫਿਰ ਆਪਾਂ ਸਮਾਪਤੀ ਕਰ ਦੇਣੀ।
ਕੀ
ਸੌਂਗ ਜਿਹੜਾ ਗੀਤ,
ਸੁਹਾਗ ਉਹ ਤਾਂ ਛੋਟਾ ਜਿਹਾ ਹੀ ਆ ਮੇਰਾ।
ਚੱਲ ਸੁਣਾ ਦੇ ਫਿਰ,
ਬਾ
ਸੁਣਾ ਦੇ ਫਿਰ। ਮੈਂ ਆਵਾਜ਼ ਘੱਟ ਕਰਾਂ ਮਾੜੀ ਜੀ?
ਘਰ ਦਾ ਘੱਟ ਹੀ ਆ।
ਘੱਟ ਹੀ ਆ, ਸੁਣਾ ਹੀ ਦੇ।
ਇਹਦੀ
ਪਤਾ ਨਹੀਂ ਕਿੱਥੇ ਰੱਖਿਆ ਜਾਂਦਾ ਰਿਮੋਟ ਮਿੰਟ ਦੇ ਵਿੱਚ ਆ ਹੀ ਆ।
ਉੱਥੇ ਤਾਂ ਬਾਹਰ ਹੈ ਹੀ ਨਹੀਂ।
ਚੱਲ ਸੁਣਾ ਦੇ ਫਿਰ, ਚੱਕ ਦੇ ਫਟਾ ਫਿਰ, ਚੱਕ ਦੇ
ਹੂੰ। ਬਾਬਲ ਨੇ ਕਾਜਰ ਚਾਲਿਆ ਜੀ, ਦਿਨ ਰਹਿ ਗਏ ਥੋੜੇ। ਬਾਬਲ ਨੇ ਕਾਜਰ ਚਾਲਿਆ ਜੀ, ਦਿਨ ਰਹਿ ਗਏ ਥੋੜੇ।
ਜ਼ੋਰ ਦੀ
ਧੀ ਹੋਵੇ ਘਰ ਧਨ ਹੋਵੇ ਜੀ, ਲੋਕੀ ਮਾਰਦੇ ਮਿਹਣੇ। ਧੀ ਹੋਵੇ ਘਰ ਧਨ ਹੋਵੇ ਜੀ, ਲੋਕੀ ਮਾਰ ਮਿਹਣੇ। ਮਾਮੇ ਨੇ ਕਾਜਰ ਚਾਲਿਆ ਜੀ, ਦਿਨ ਰਹਿ ਗਏ ਥੋੜੇ। ਧੀ ਹੋਵੇ ਘਰ ਧਨ ਹੋਵੇ ਜੀ, ਲੋਕੀ ਮਾਰਦੇ ਮਿਹਣੇ। ਚੱਲ ਠੀਕ ਹੈ, ਇੰਨਾ ਕੀ।
ਮਾੜਾ ਜਿਹਾ ਹੋਰ ਸੁਣਾ ਦੇ ਫਿਰ। ਚੱਲ ਚੱਲ ਚੱਲ।
ਵੀਰੇ ਨੇ ਕਾਜਰ ਚਾਲਿਆ ਜੀ, ਦਿਨ ਰਹਿ ਗਏ ਥੋੜੇ। ਵੀਰੇ ਨੇ ਕਾਜਰ ਚਾਲਿਆ ਜੀ, ਦਿਨ ਰਹਿ ਗਏ ਥੋੜੇ। ਧੀ ਹੋ ਭੈਣ ਹੋਵੇ ਘਰ ਭੈਣ ਹੋਵੇ ਜੀ, ਲੋਕੀ ਮਾਰ ਮਿਹਣੇ। ਧੀ ਹੋਵੇ ਘਰ ਧਨ ਹੋਵੇ ਜੀ, ਲੋਕੀ ਮਾਰਦੇ।
ਮੈਂ।
ਕਿਆ ਬਾਤ ਆ ਬੀਬੀ, ਨਜ਼ਾਰੇ ਬੰਨ ਤੇ ਬੜਾ ਸੋਹਣਾ ਗਾਇਆ ਯਾਰ। ਇਹ ਪੁਰਾਣੇ ਲ- ਗ- ਗੀਤਾਂ ਨੂੰ, ਸੁਹਾਗਾਂ ਨੂੰ ਲੋਕ ਬਹੁਤ ਪਸੰਦ ਕਰਦੇ ਤੇਰਿਆਂ ਨੂੰ।
ਘੋੜੀ।
ਅੱਛਾ, ਹੋਰ ਅਜੇ ਇੱਕ ਆਏਗਾ, ਹੋਰ ਆਏਗਾ।
ਵੀਰ ਘੋੜੀ, ਘੋੜੀ ਦੱਸਾਂ?
ਸੁਣਾ ਦੋ, ਲੱਗੀਆਂ ਤੇ ਸੁਣਾ ਦੋ ਮਾਲਕੋ।
ਹਾਂ। ਰਾਵਾਂ ਦੀ ਕਾਠੀ ਜੀ, ਰਾਮ ਦੀ ਕਾਠੀ ਜੀ, ਨਿਕਲੀ ਸੀ ਬਾਗੋਂ ਜੀ, ਸਿਰ ਫੁੱਲਾਂ ਦੀ ਖਾਰੀ ਜੀ, ਸਿਰ ਫੁੱਲਾਂ ਦੀ ਖਾਰੀ ਜੀ।
ਜ਼ੋਰ ਦੀ।
ਦਿੰਦੀ ਸੀ ਹੋਕਾ ਜੀ, ਫੁੱਲ ਲੈ ਲੋ ਵਪਾਰੀ ਜੀ, ਫੁੱਲ ਲੈ ਲੋ ਵਪਾਰੀ ਜੀ। ਫੁੱਲ ਨਾ ਵਿਕਦੇ ਜੀ, ਮੈਂ ਔਗਣ ਹਾਰੀ ਜੀ, ਮੈਂ ਔਗਣ ਹਾਰੀ ਜੀ। ਉਹ ਬੈਠੇ ਸੀ ਬਾਬੂ ਜੀ, ਉਹਨਾਂ ਸ਼ੈਨ ਤੁਮਾਰੀ ਜੀ, ਉਹਨਾਂ ਸ਼ੈਨ ਤੁਮਾਰੀ ਜੀ। ਨਿਆਣੀ ਸੀ ਬੰਨੋ ਜੀ, ਗੱਲ ਸਮਝ ਨ ਜਾਣੀ ਜੀ, ਗੱਲ ਸਮਝ ਨ ਜਾਣੀ ਜੀ। ਇਹ ਘੋੜੀ ਆ, ਇਹ ਘੋੜੀ ਆ।
ਅੱਛਾ, ਓਕੇ।
ਬਾਅਦ ਦਾ ਗਿਣੀ ਜਾਣਾ ਏਦਾਂ
ਵਾਹ ਜੀ ਵਾਹ, ਕਿਆ ਬਾਤ ਆ, ਕਿਆ ਬਾਤ ਆ, ਬਹੁਤ ਸੋਹਣਾ ਬੀਬੀ, ਬੱਲੇ ਬੱਲੇ ਕਰਾਤੀ ਤੂੰ।
ਹਾਂ, ਏਦਾਂ ਏਦਾਂ ਗਿਣੀ ਜਾਣੀ। ਹਾਂ।
ਮੈਂ ਕਿਹਾ ਜੇ ਹੁਣ ਤੁਹਾਨੂੰ ਪਸੰਦ ਆਵੇ ਤੇ ਉਹ ਤੁਹਾਡੇ ਤੇ ਆ ਤੇ।
ਤੇ ਵੀਰਾ ਟਿਮ ਟਮਾਉਂਦੀ ਰਾਤ ਤਾਰਾ ਸਿਖਰ ਗਿਆ, ਟਿਮ ਟਮਾ ਤਾ ਰਾਤ ਤਾਰਾ ਸਿਖਰ, ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਭੈਣੇ ਗਿਆ ਸੀ ਮੈਂ ਪਾਂਦੇ ਦੇ ਪਾਸ ਸਾਹ ਸਦਾਉਣੇ ਲਈ, ਵੀਰਾ ਸਾਹ ਸਦਾਵੇ ਤੇਰਾ ਬਾਪ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਸਾਹ ਸਦਾਵੇ ਤੇਰਾ ਬਾਪ, ਤੈਨੂੰ ਕਾਹਦਾ ਫਿਕਰ ਪਿਆ।
ਵਾਹ ਜੀ
ਵੀਰਾ ਟਿਮ ਟਮਾਉਂਦੀ ਰਾਤ ਤਾਰਾ ਸਿਖਰ ਗਿਆ, ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ।
ਕਿਆ
ਭੈਣੇ ਗਿਆ ਸੀ ਮੈਂ ਦਰਜੀ ਦੇ ਪਾਸ ਬਰੀਆਂ ਸਮਾਉਣੇ ਨੂੰ, ਵੀਰਾ ਬਰੀਆਂ ਸਮਾਵੇ ਤੇਰਾ ਬਾਪ, ਤੈਨੂੰ ਕਾਹਦਾ ਫਿਕਰ ਪਿਆ।
ਵਾਹ ਜੀ ਵਾਹ।
ਵੀਰਾ ਤੂੰ ਬਰੀਆਂ ਸਮਾਵੇ ਤੇਰਾ ਬਾਪ, ਤੈਨੂੰ ਕਾਹਦਾ ਫਿਕਰ ਪਿਆ।
ਓਕੇ ਜੀ, ਕਿਆ ਬਾਤ ਆ, ਨਜ਼ਾਰਾ ਬੰਨਤਾ, ਫਤਿਹ ਕਰਾਤਾ ਕੰਮ, ਬੱਲੇ ਬੱਲੇ ਕਰਾਤੀ।
ਵਾਹਿਗੁਰੂ। ਬਸ ਬਸ ਬਸ।
ਲਓ ਜੀ, ਹੁਣ ਜੇ ਬੀਬੀ ਦਾ ਪਸੰਦ ਆਵੇ ਸੁਹਾਗ ਘੋੜੀ ਤੇ ਲਾਈਕ ਸ਼ੇਅਰ ਕਮੈਂਟ ਵਾਲੀ ਨੇਰੀ ਤੁਸੀਂ ਲਿਆਉਣੀ ਆ।
ਅਗਾਂਹ ਹੈ ਨਹੀਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੋ ਆਪਾਂ ਤੁਹਾਡੇ ਮੂਹਰੇ ਪੇਸ਼ ਕਰਤਾ।
ਹਾਂ,
ਸੋ ਹੁਣ ਮਿਲਾਂਗੇ ਨਵੇਂ ਵਲੌਗ ਦੇ ਵਿੱਚ ਸਵੇਰੇ। ਸੋ ਰਾਤ ਦੇ ਵਲੌਗ ਦੇ ਨਾਲ ਸਮਾਪਤੀ ਹੈ।
ਕੱਲ੍ਹ ਨੂੰ ਬਸ।
ਦੋ ਵਲੌਗ ਸਵੇਰੇ, ਇੱਕ ਸ਼ਾਮ ਨੂੰ ਆਊ ਕਰੂਗਾ।
ਹਾਂ,
ਆਪਣੀ ਕੋਸ਼ਿਸ਼ ਇਹੀ ਹੋਊ ਕਰੂਗੀ। ਸੋ ਇੱਕ ਦੋ ਦਿਨ ਆਪਾਂ ਅਨੰਦਪੁਰ ਸਾਹਿਬ ਦੇ ਵਲੌਗ ਜ਼ਰੂਰ ਪਾਵਾਂਗੇ, ਕਿਉਂਕਿ ਕੱਲ੍ਹ ਪਰਸੋਂ ਨੂੰ ਸ਼ਾਇਦ ਆਪਾਂ ਜਾਈਏ ਤੇ ਦੋ ਦਿਨ ਸਾਨੂੰ ਉੱਥੋਂ ਦੇ ਵਲੌਗ ਪਾਉਣ ਦੀ ਆਗਿਆ ਦੇਣੀ।
ਵਾਹਿਗੁਰੂ ਵਾਹਿਗੁਰੂ
ਬਾਕੀ ਬੀਬੀ ਦੇ ਵਲੌਗ ਇਦਾਂ ਹੀ ਪੈਂਦੇ ਰਹਿਣਗੇ।
ਵਾਹਿਗੁਰੂ
ਮਹਾਰਾਜ ਮਿਹਰ ਕਰੇ, ਕਿਰਪਾ ਕਰੇ।
ਵਾਹਿਗੁਰੂ ਵਾਹਿਗੁਰੂ। ਮਹਾਰਾਜ ਤੰਦਰੁਸਤੀਆਂ ਰੱਖੇ ਬਸ।
ਸੋ ਹੁਣ ਤੰਦਰੁਸਤੀਆਂ ਰੱਖੇ, ਮਿਲਦੇ ਹਾਂ ਸਵੇਰੇ, ਹਨਾ ਬੀਬੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬੀਬੀ ਮੈਂ ਕਿਹਾ ਕੋਈ ਮੰਮੀ ਦੀ ਮੰਮੀ ਦੀ ਚੁਗਲੀ ਕਰਨੀ ਕੋਈ?
ਹੈਂ?
ਮੰਮੀ ਦੀ ਮੰਮੀ ਬਾਰੇ ਕੁਛ ਕਹਿਣਾ ਚਾਹੁੰਦੀ ਆ?
ਨਾ ਚੱਲ,
ਦੱਸ।
ਕੀ ਕਹਿਣਾ, ਰਹਿਣ ਦੇ,
ਮੈਂ ਕਿਹਾ ਇਹ ਮੈਂ ਚੰਡਣਾ ਇਹਨੂੰ, ਚੰਡਣਾ ਕਿਸੇ ਦਿਨ, ਮੰਨ ਮੇਰੀ ਗੱਲ, ਚੰਡਾਂਗੇ ਕਿਸੇ ਵੇਲੇ।
ਰਹਿਣ ਦੇ, ਰਹਿਣ ਦੇ। ਨਹੀਂ ਨਹੀਂ,
ਆਪਾਂ ਕੁਸਕਣ ਨਹੀਂ ਦੇਣਾ ਘਰ ਦੇ ਵਿੱਚ ਕੋਈ।
ਉਹ ਕੋਈ ਗੱਲ ਨਹੀਂ।
ਮੇਰੀ
ਮੇਰੀ ਗੱਲ ਸੁਣ, ਤੁਸੀਂ ਅਨੰਦਪੁਰ ਸਾਹਿਬ ਕਿੱਦਣ ਜਾਣਾ?
ਆਪਾਂ ਘਰ ਦੇ ਵਿੱਚ ਕੁਸਕਣ ਨਹੀਂ ਦੇਣਾ ਕਿਸੇ ਨੂੰ।
ਕਿੱਦਣ ਜਾਣਾ?
ਆਪਣਾ ਹੈਗਾ ਇਰਾਦਾ ਗਿਆਰਾਂ ਜਾਂ ਬਾਰਾਂ ਨੂੰ ਆ ਬੀਬੀ।
ਤੇ ਕੱਲ੍ਹ ਨੂੰ ਗਿਆਰਾਂ ਆ।
ਬੀਬੀ ਛੋਟੇ ਨੇ ਚੱਲ ਜਾਣਾ, ਦਿਲ ਨਹੀਂ ਲੱਗਣਾ ਹੁਣ ਇੱਕੀ ਬਾਈ ਤਰੀਕ ਨੂੰ, ਹਨਾ?
ਹਾਂ, ਹੋਰ ਕਿੱਦਾਂ ਕਿੱਦਾਂ ਅਸੀਂ ਕਰਦੇ ਆਉਣਾ ਆਉਣਾ ਆਉਣਾ।
ਕਿੰਨੀਆਂ ਰੌਣਕਾਂ ਸੀਗੀਆਂ ਜਦੋਂ ਆਇਆ ਸੀ। ਫੇਰ ਮਹਾਰਾਜ ਮਿਹਰ ਕਰੇ ਆਉਣਾ, ਪਤਾ ਨਹੀਂ ਲੱਗਾ ਦੋ ਮਹੀਨਿਆਂ ਦਾ, ਹਨਾ?
ਹਾਂ ਹਾਂ,
ਚੱਲ ਕੋਈ ਨਹੀਂ ਆ, ਫੇਰ ਮਹਾਰਾਜ ਕਿਰਪਾ ਕਰੇ, ਫੇਰ ਸਾਲ ਬਾਅਦ ਆਵੇ ਤੇ ਫੇਰ ਆਪਾਂ ਇਦਾਂ ਹੀ ਖੇਡੀਏ ਮੇਡੀਏ।
ਰਾਜੀ ਖੁਸ਼ੀ ਰੱਖੇ। ਬਸ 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 ਬਸ।
ਮਹਾਰਾਜ ਰੁੱਤਾਂ ਮੌਸਮ ਵਧੀਆ ਵਧੀਆ ਲਿਆਵੇ ਤੇ ਬਾਕੀ ਕੋਈ ਗੱਲ ਨਹੀਂ।
ਲਿਆਵੇ ਬਸ ਚੰਗਾ ਚੰਗਾ। ਮਹਾਰਾਜ ਭਾਗ ਲਾਵੇ ਇਹਨਾਂ ਨੂੰ, ਪਰਮਾਤਮਾ ਨੂੰ।
ਹੂੰ ਹੂੰ
ਮੈਂ ਬੜਾ ਕੁਛ ਦੇਖਿਆ, ਹੁਣ ਮੇਰਾ ਇਹ ਤਮੰਨਾ ਮੇਰੀ ਹੁਣ ਬਸ ਵੀ ਇਹਨਾਂ ਦਾ ਵੀ ਮੈਂ ਕੁਛ ਦੇਖ।
ਵਾਹ, ਇਹ ਵੀ ਤਮੰਨਾ ਪੂਰੀ ਹੋ ਜਾਣੀ ਆ।
ਬਸ ਬਸ ਬਸ
ਮਾਲਕ ਨੇ ਇੰਨਾ ਕੁ ਦਿੱਤਾ, ਬੰਦੇ ਦੀ ਨੀਤ ਸਾਫ਼ ਚਾਹੀਦੀ ਆ ਬਸ।
ਬਸ ਬਸ ਬਸ। ਇਹ ਪੁੱਤ ਨੀਤ ਸਾਫ਼, ਨੀਤ ਸਾਫ਼ ਨੂੰ ਹੀ ਹੈ ਸਭ ਕੁਛ।
ਮੈਂ ਮੈਂ ਤੇ ਇਹ ਦੇਖਿਆ, ਨੀਤ ਸਾਫ਼ ਹੋਵੇ ਨਾ, ਬੰਦਾ ਕਿਸੇ ਦਾ ਮਾੜਾ ਨਾ ਸੋਚੇ, ਜਿਹੜਾ ਬੰਦੇ ਨੇ ਕਦੇ ਸੋਚਿਆ ਵੀ ਨਹੀਂ ਨਾ ਹੁੰਦਾ।
ਕਿਸੇ ਨੂੰ ਮਾੜਾ ਨਾ ਸਮਝੇ। ਮਾੜਾ ਆ ਮੇਰੇ ਆਲ ਦੁਆਲੇ ਕਿਉਂ ਬੈਠੇ ਹੁੰਦੇ ਆ?
ਅਸੀਂ ਬੀਬੀ ਸੱਚਾਈ ਦੱਸਦੇ ਹਾਂ, ਤੈਨੂੰ ਪਤਾ ਇਹ ਮੇਰੀ ਦਾਦੀ ਨੇ ਵੀ ਮੇਰੀਆਂ ਅਰਦਾਸਾਂ ਬੜੀਆਂ ਕੀਤੀਆਂ ਕਿ ਮੇਰਾ ਪੋਤਾ ਵੀ ਸਾਰੇ ਕੰਮ ਕਾਰ 'ਤੇ ਲੱਗ ਗਏ, ਮੇਰਾ ਪੋਤਾ ਵੀ ਲੱਗ ਜੇ।
ਨਹੀਂ, ਹੋਰ ਹੋਰ ਵੀ ਬੁੱਢੀਆਂ, ਹੋਰ ਵੀ ਬੁੱਢੀਆਂ ਪਿੰਡ 'ਚ ਹੈਗੀਆਂ ਹੀ ਆ, ਤੇ ਮੇਰੇ ਦੁਆਲੇ ਕਿੱਦਾਂ ਆਲ ਦੁਆਲੇ ਮੇਰੇ
ਆਹੋ, ਇਹ ਮਾਲਕ ਨੇ ਮੇਰੀ ਬੀਬੀ ਨੂੰ ਇਹ ਬਖਸ਼ਿਆ ਵਡਿਆਈ ਲੋਕਾਂ ਦੀ ਕਿ ਕਮੈਂਟ ਮੈਸੇਜ ਆਉਂਦੇ, ਮੇਰੀ ਬੀਬੀ ਨੂੰ ਪਛਾਣ ਬਣਾਈ।
ਬੜਾ ਇਹ ਆਪਣੇ ਸੁਭਾਅ ਲਈ ਆ।
ਇਹ ਮਾਲਕ ਨੇ ਇੱਕ ਵਡਿਆਈ ਮੇਰੀ ਬੀਬੀ ਨੂੰ ਬਖਸ਼ਣੀ ਸੀ, ਬੀਬੀ ਦੇ ਪੈਰਾਂ ਪਿੱਛੇ ਮੈਨੂੰ
ਮਹਾਰਾਜ ਤੰਦਰੁਸਤੀਆਂ ਰੱਖੇ, ਤੁਸੀਂ ਵੀ ਠੀਕ ਠਾਕ ਰਹੋ ਤੇ ਅਸੀਂ ਵੀ ਠੀਕ ਠਾਕ ਰਹੋ।
ਨੀ ਨੀਤ ਸਾਫ਼ ਰੱਖੀ, ਨੀਤ ਸਾਫ਼ ਦੇ ਸਾਰੇ ਹੈਗੇ ਆ, ਕਿਰਪਾ ਬਾਬੇ ਦੀ।
ਬਸ ਬਸ ਬਸ। ਉਹ ਪਤਾ ਨਹੀਂ ਲੱਗਦਾ ਕਿੱਦਾਂ। ਵਾਹਿਗੁਰੂ ਕਿਰਪਾ।
ਤੇ ਬੀਬੀ ਬੁਲਾ ਦੇ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਨਵੇਂ ਵਲੌਗ ਦੇ ਵਿੱਚ।
ਮਹਾਰਾਜ ਕੱਲ੍ਹ ਨੂੰ ਮਿਲਾਂਗੇ ਫਿਰ ਤੁਹਾਨੂੰ।
ਓਕੇ ਜੀ, ਲਵ you.
ਓਕੇ ਬਸ। Love you ਜੀ, ਲਵ you.
ਕਿਸ ਕਰਦੇ ਫਲਾਈਂਗ ਕਿਸ ਕਰਦੇ, ਐਂ ਕਰਦੇ ਆਏ, bye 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 bye.
ਹਾਂ, ਬਾਏ।